ਹੁਣ ਜੇ ਅਸੀਂ ਦੇਖੀਏ ਤਾਂ ਇੱਕ ਚੈਲੰਜ ਲੱਗ ਰਿਹਾ, ਕਿਉਂਕਿ ਜ਼ਿਆਦਾਤਰ ਥਾਂ ਤੇ ਆਮ ਆਦਮੀ ਪਾਰਟੀ ਹੈ।
ਇਲੈਕਸ਼ਨ ਵੀ ਇੱਕ ਤਰ੍ਹਾਂ ਦਾ ਕੰਪੀਟੀਸ਼ਨ ਹੈ ਤੇ ਜੇ ਕੰਪੀਟੀਸ਼ਨ ਹੈ ਤੇ ਤਿਆਰੀ ਸਾਰਿਆਂ ਦੀ ਹੁੰਦੀ ਹੈ ਆਪਣੀ ਆਪਣੀ। ਦੇਖੋ, ਆਮ ਆਦਮੀ ਪਾਰਟੀ ਇੱਕ ਮੂਵਮੈਂਟ ਦਾ ਹਿੱਸਾ ਸੀ। ਆਪਾਂ ਸਵਰਾਜ ਦੀ ਗੱਲ ਕਰਦੇ ਸੀ ਤੇ ਜਦੋਂ ਉਹ ਮੂਵਮੈਂਟ ਹੀ ਖਤਮ ਹੋ ਗਈ, ਉਹ ਐਥਿਕਸ ਹੀ ਖਤਮ ਹੋ ਗਏ, ਤਾਂ ਫਿਰ ਮਤਲਬ ਉੱਥੇ ਰਹਿਣ ਦਾ ਕੋਈ ਮਤਲਬ ਹੀ ਨਹੀਂ ਸੀ। ਅਸੀਂ ਕੀ ਗੱਲ ਕਰਦੇ ਸੀ? ਅਸੀਂ ਕਹਿੰਦੇ ਸੀ ਕਿ ਬਈ ਪੈਸੇ ਦੇ ਕੇ ਟਿਕਟਸ ਨਹੀਂ ਲੈਣੀ ਚਾਹੀਦੀ ਹੈ। ਸਭ ਤੋਂ ਜ਼ਿਆਦਾ ਵੀਆਈਪੀ ਕਲਚਰ ਤੁਸੀਂ ਆਮ ਆਦਮੀ ਪਾਰਟੀ 'ਚ ਦੇਖ ਰਹੇ ਹੋ। ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਆਮ ਆਦਮੀਆਂ ਨੂੰ ਦਿੰਦੀ ਹੈ, ਉਹਨਾਂ ਨੇ ਡਾਕਟਰ ਰਾਜ ਵਰਗੇ ਕੈਂਡੀਡੇਟਸ ਨੂੰ ਚੁਣਿਆ।
ਮੈਂ ਤਾਂ ਹੀ ਮੈਂ ਦੇਖ ਰਿਹਾ ਸੀ ਕਿ ਮੈਂ
You can see the difference. ਲੋਕ ਫ੍ਰੀ ਬਿਜਲੀ ਨਹੀਂ ਮੰਗ ਰਹੇ। ਉਹ ਕਹਿੰਦੇ ਸਾਨੂੰ ਰੋਜ਼ਗਾਰ ਚਾਹੀਦਾ, ਸਾਨੂੰ ਵਧੀਆ ਐਜੂਕੇਸ਼ਨ, ਸਾਨੂੰ ਵਧੀਆ ਹੈਲਥ ਸਿਸਟਮ ਚਾਹੀਦਾ, ਠੀਕ ਹੈ। ਉਹ ਕਹਿੰਦੇ ਸਾਨੂੰ ਫ੍ਰੀ ਨਹੀਂ ਚਾਹੀਦਾ, ਜੇ ਸਾਡੇ ਕੋਲ ਪੈਸੇ ਹੋਣ ਅਸੀਂ ਆਪ ਸਭ ਕੁਝ ਅਫੋਰਡ ਕਰ ਸਕਦੇ ਹਾਂ। ਜੇ ਤੁਸੀਂ ਬੀਜੇਪੀ ਦੀ ਗੱਲ ਕਰੋ, ਜੋ ਉਹ ਕਹਿ ਰਹੇ ਹੈ ਜੀ ਅਸੀਂ ਕੀਤਾ, ਤਾਂ ਉਹਨਾਂ ਨੂੰ ਕਹੋ ਆਪਣੀ ਰਿਪੋਰਟ ਕਾਰਡ ਲੈ ਕੇ ਵਾਕਈ ਲੋਕਾਂ ਦੇ ਸਾਹਮਣੇ ਆਓ, ਕੰਮ ਗਿਣਾਓ ਕਿ ਤੁਸੀਂ ਪਿਛਲੇ 10 ਸਾਲਾਂ 'ਚ ਹੁਸ਼ਿਆਰਪੁਰ ਨੂੰ ਕੀ ਦੇਣਾ ਤੁਹਾਡੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇਸ ਵਕਤ ਅਸੀਂ ਪਹੁੰਚੇ ਹੋਏ ਹਾਂ ਮਿੰਨੀ ਕਾਸ਼ੀ, ਜਿੱਥੇ ਲੋਕ ਸਭਾ ਚੋਣਾਂ ਦੀ ਜੰਗ ਚੱਲ ਰਹੀ ਹੈ। ਇਸ ਵਕਤ ਮੈਂ ਬਜ਼ਮ ਵਰਮਾ, ਮੇਰੇ ਨਾਲ ਪ੍ਰਿਯੰਕਾ ਮੀਲੂ ਨੇ ਤੇ ਅਸੀਂ ਗੱਲ ਕਰਨ ਲਈ ਪਹੁੰਚੇ ਹਾਂ ਕਾਂਗਰਸ ਦੇ ਕੈਂਡੀਡੇਟ ਜੇ ਯਾਮਿਨੀ।
ਪ੍ਰਿਯੰਕਾ ਮੀਲੂ।
ਅਸੀਂ ਮੈਮ ਦੀ ਗੱਲ ਕਰ ਲਈਏ। ਮੈਮ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਯਾਮਿਨੀ ਗੋਮਰ ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੱਥੇ ਆਉਣ ਦਾ।
ਅਸੀਂ ਤਾਂ ਇਹ ਪੁੱਛਾਂਗੇ ਸਭ ਤੋਂ ਪਹਿਲਾਂ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਹੈ?
ਰਿਸਪੌਂਸ ਹਜੇ ਤੱਕ ਤਾਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਲੋਕ ਬਹੁਤ ਐਂਥੂਸੀਆਸਟਿਕ, ਬਹੁਤ ਖੁਸ਼ ਲੱਗ ਰਹੇ ਹੈ, ਉਹਨਾਂ 'ਚ ਬਹੁਤ ਉਤਸ਼ਾਹ ਨਜ਼ਰ ਆ ਰਿਹਾ ਹੈ।
ਪਰ ਲੱਗ ਰਿਹਾ ਹੈ ਇੱਕ ਚੈਲੰਜ ਹੈ, ਕਿਉਂਕਿ ਜੇ ਅਸੀਂ ਇੱਥੇ ਦੀ ਕਾਂਗਰਸ ਦੀ ਗੱਲ ਕਰ ਲਈਏ, ਇਸ ਤੋਂ ਪਹਿਲਾਂ ਸੁੰਦਰ ਸ਼ਾਮ ਅਰੋੜਾ ਸੀਗੇ, ਵਿਧਾਨ ਸਭਾ ਚੋਣਾਂ ਦੀ ਗੱਲ ਕਰ ਰਹੇ ਹਾਂ, ਕਿਉਂਕਿ ਨਗਰ ਨਿਗਮ ਤੋਂ ਲੈ ਕੇ ਐਮਐਲਏਸ ਤੱਕ ਸਾਰੇ ਇੱਕ ਕੰਟਰੀਬਿਊਟ ਕਰਦੇ ਨੇ ਲੋਕ ਸਭਾ ਦੇ ਅੰਦਰ। 9 ਵਿਧਾਨ ਸਭਾ ਹਲਕੇ ਨੇ। ਜੇ ਅਸੀਂ ਸ਼ਾਮ 84 ਦੀ ਗੱਲ ਕਰ ਲੈਂਦੇ ਹਾਂ, ਹੁਸ਼ਿਆਰਪੁਰ ਦੀ ਗੱਲ ਕਰ ਲੈਂਦੇ ਹਾਂ, ਮੁਕੇਰੀਆਂ ਦੀ ਗੱਲ ਕਰ ਲੈਂਦੇ ਹਾਂ, ਟਾਂਡੇ ਦੀ ਗੱਲ ਕਰ ਲੈਂਦੇ ਹਾਂ, ਹੈ ਨਾ, ਬੜੇ ਸਾਰੇ ਨੇ। ਤੇ ਉਹਨਾਂ ਵਿੱਚ ਪਹਿਲਾਂ ਕਾਂਗਰਸ ਦੇ ਐਮਐਲਏ ਸੀਗੇ, ਫਿਰ ਬਦਲਾਅ ਆ ਗਿਆ, ਬਦਲਾਅ 'ਚ ਆਮ ਆਦਮੀ ਪਾਰਟੀ ਦੇ ਲੀਡਰਸ ਆ ਗਏ। ਹੁਣ ਜੇ ਅਸੀਂ ਦੇਖੀਏ ਤਾਂ ਇੱਕ ਚੈਲੰਜ ਲੱਗ ਰਿਹਾ, ਕਿਉਂਕਿ ਜ਼ਿਆਦਾਤਰ ਥਾਂ ਤੇ ਆਮ ਆਦਮੀ ਪਾਰਟੀ ਹੈ, ਪਰ ਕੁਝ ਥਾਂ 'ਚ ਕਾਂਗਰਸ ਵੀ ਹਲੇ ਹੈਗੀ ਹੈ। ਉਹਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਮੈਂ ਬਾਰ-ਬਾਰ ਇੱਕੋ ਹੀ ਚੀਜ਼ ਕਹਿ ਰਹੀ ਹਾਂ ਕਿ ਇਲੈਕਸ਼ਨ ਵੀ ਇੱਕ ਤਰ੍ਹਾਂ ਦਾ ਕੰਪੀਟੀਸ਼ਨ ਹੈ ਤੇ ਜੇ ਕੰਪੀਟੀਸ਼ਨ ਹੈ ਤੇ ਤਿਆਰੀ ਸਾਰਿਆਂ ਦੀ ਹੁੰਦੀ ਹੈ ਆਪਣੀ ਆਪਣੀ, ਤੇ ਵੀ ਕਾਂਟ ਸੇ that ਨਹੀਂ ਬਿਲਕੁਲ ਕਲੀਅਰ ਵੇ ਹੈ, ਕੋਈ ਅੱਗੇ ਨਹੀਂ ਹੈ। ਨਹੀਂ, ਕੰਪੀਟੀਸ਼ਨ ਹੈ, ਸਾਰੇ ਆਪਣੀ ਆਪਣੀ ਤਿਆਰੀ ਕਰ ਰਹੇ ਹੈ, ਸਾਰੇ ਜੰਗ 'ਚ ਉਤਰੇ ਹੋਏ ਆ ਤੇ ਹੁਣ ਤਾਂ ਵੋਟਰਸ ਨੇ ਡਿਸਾਈਡ ਕਰਨਾ ਕਿ ਕਿਹਦੇ ਵੱਲ ਉਹ ਜਾਣਗੇ।
2014 ਦੇ ਜਦੋਂ ਜਨਰਲ ਇਲੈਕਸ਼ਨ ਹੋਏ ਸੀਗੇ, ਉਦੋਂ ਆਪਾਂ ਕਹਿ ਸਕਦੇ ਤੁਸੀਂ ਤੀਜੇ ਨੰਬਰ ਤੇ ਸੀ ਕੰਟੈਸਟ ਕਰ ਰਹੇ ਜਦੋਂ। ਹੁਣ ਸਿਨੈਰੀਓ ਥੋੜਾ ਚੇਂਜ ਲੱਗ ਰਿਹਾ, ਹੁਣ ਕਿੰਨਾ ਚੈਲੰਜ ਲੱਗਦਾ ਤੁਹਾਨੂੰ ਔਰ ਕਿਹਨੂੰ ਦੇ ਸਿੱਧੇ ਤੌਰ ਤੇ ਮੁਕਾਬਲਾ, ਮਤਲਬ ਕਿਹਨੂੰ ਮੰਨਦੇ ਹੋ?
ਅੱਛਾ, ਉਸ ਸਮੇਂ ਮੈਂ ਐਡ ਕਰੂੰਗਾ, ਉਸ ਸਮੇਂ ਤਾਂ ਚਲੋ ਤੁਸੀਂ ਝਾੜੂ ਵੱਲ ਸੀਗੇ, ਹੁਣ ਤੁਸੀਂ ਕਾਂਗਰਸ ਵੱਲੋਂ, ਇਹ ਵੀ ਸਭ ਤੋਂ ਵੱਡਾ ਸਿਨੈਰੀਓ ਚੇਂਜ ਹੋ ਗਿਆ।
ਔਰ ਹੁਣ ਕਾਂਗਰਸ ਵਾਲੇ ਝਾੜੂ ਵੱਲ ਹੈ ਜੀ।
ਹਾਂ, ਉਹ ਉਧਰਲੇ ਪਾਸੇ ਨੇ।
ਦੇਖੋ, ਮੈਨੂੰ ਤਾਂ ਕਾਂਗਰਸ ਵੱਲ ਆਏ ਹੋਏ ਆਲਮੋਸਟ 8 ਟੂ 9 ਇਅਰਸ ਹੋ ਚੁੱਕੇ ਨੇ, ਰਾਈਟ? ਹਾਂਜੀ, ਬਹੁਤ ਟਾਈਮ ਹੋ ਚੁੱਕਾ ਹੈ ਤੇ ਹੁਣ ਤਾਂ ਮੈਂ ਕੰਪਲੀਟਲੀ ਇੰਨੇ ਸਾਲ ਕਾਂਗਰਸੀ ਹੀ ਹਾਂ। ਤੇ ਜੇ ਅਸੀਂ ਗੱਲ ਕਰੀਏ ਸਿਨੈਰੀਓ ਦੇ ਚੇਂਜ ਦੀ, ਤੇ ਉਸ ਟਾਈਮ ਤੇ ਇੱਕ ਨਿਊ ਫੇਸ ਸੀ ਤੇ ਉਸ ਟਾਈਮ ਵੀ ਲੋਕਾਂ ਨੂੰ ਇਹ ਚੀਜ਼ ਪਤਾ ਨਹੀਂ ਸੀ ਕਿ ਆਮ ਆਦਮੀ ਪਾਰਟੀ ਐਕਚੁਅਲੀ ਪੰਜਾਬ 'ਚ ਵੀ ਹੈਗੀ ਹੈ ਤੇ ਇਲੈਕਸ਼ਨ ਵੀ ਕੰਟੈਸਟ ਕਰ ਰਹੀ ਹੈ। ਤੇ it was on ਅਸ, ਅਸੀਂ ਲੋਕਾਂ ਤੱਕ ਪਹੁੰਚੇ, ਅਸੀਂ ਲੋਕਾਂ ਨੂੰ ਜਾ ਕੇ ਦੱਸਿਆ ਕਿ ਬਈ ਆਮ ਆਦਮੀ ਪਾਰਟੀ ਇੱਥੇ ਵੀ ਕੰਟੈਸਟ ਕਰ ਰਹੀ ਹੈ। ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਗਾਇਆ ਤੇ ਲੋਕਾਂ ਨੇ ਵੋਟ ਪਾਈ, ਰਾਈਟ? ਤੇ ਹੁਣ ਜੇ ਅਸੀਂ ਕਾਂਗਰਸ ਐਡ ਅਪ, ਡੈਫੀਨੇਟਲੀ ਦੇਖੋ, ਕਾਂਗਰਸ ਪਾਰਟੀ ਲੋਕਾਂ ਨੂੰ ਪਤਾ, ਮੇਰਾ ਫੇਸ ਲੋਕ ਮੈਨੂੰ ਜਾਣਦੇ ਆ, because ਉਸ ਟਾਈਮ ਸਾਡੇ ਕੋਲ ਪੈਸੇ ਨਹੀਂ ਸੀ, ਅਸੀਂ ਹੋਰਡਿੰਗਸ ਜਾਂ ਪੋਸਟਰਸ ਤਾਂ ਲਾਏ ਨਹੀਂ ਸੀ ਤੇ ਸ਼ਾਇਦ ਬਾਈ ਫੇਸ ਪੀਪਲ, ਲੋਕ ਮੈਨੂੰ ਨਹੀਂ ਪਛਾਣਦੇ। ਬਟ ਜਦੋਂ ਉਹ ਨਾਂ ਸੁਣਦੇ ਆ ਨਾ ਯਾਮਿਨੀ ਗੋਮਰ, ਤਾਂ ਉਹਨਾਂ ਨੂੰ ਯਾਦ ਆ ਜਾਂਦਾ, ਹਾਂ, ਇਹ ਨਾਂ ਉਹੀ ਨਾਂ ਹੈ ਜਿਨ੍ਹਾਂ ਨੇ ਪਹਿਲੇ ਇਲੈਕਸ਼ਨ ਕੰਟੈਸਟ ਕੀਤੀ ਸੀ।
ਅੱਛਾ ਮੈਮ, ਇੱਕ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਫਾਊਂਡਿੰਗ ਮੈਂਬਰਸ ਹੋ ਆਮ ਆਦਮੀ ਪਾਰਟੀ ਦੇ। ਅੰਨਾ ਹਜ਼ਾਰੇ ਮੂਵਮੈਂਟ ਦੀ ਅਸੀਂ ਗੱਲ ਕਰ ਲਈਏ, ਤੁਸੀਂ ਨਾਲ ਨਾਲ ਰਹੇ ਹਮੇਸ਼ਾ, ਅਰਵਿੰਦ ਕੇਜਰੀਵਾਲ ਦੇ ਨਾਲ ਨਾਲ ਰਹੇ ਹੋ, ਹੈ ਨਾ? ਜ਼ਿਆਦਾਤਰ ਲੀਡਰ ਉਸ ਸਮੇਂ ਦੀ ਗੱਲ ਕਰ ਲਈ, ਕੁਮਾਰ ਵਿਸ਼ਵਾਸ, ਸੰਜੇ ਸਿੰਘ, ਸਾਰਿਆਂ ਦੇ ਨਾਲ ਨਾਲ ਰਹੇ ਹੋ। ਪਰ ਫਿਰ ਨਾਰਾਜ਼ਗੀ ਹੋ ਗਈ 2016 ਚ, ਆਰੋਪ ਬੜੇ ਸਾਰੇ ਲੱਗੇ ਸੰਜੇ ਸਿੰਘ ਤੇ, ਹੈ ਨਾ? ਉਸ ਤੋਂ ਬਾਅਦ ਨਾਰਾਜ਼ਗੀ ਤੋਂ ਬਾਅਦ ਤੁਸੀਂ ਕਾਂਗਰਸ ਚ ਆਏ। ਕਾਰਨ ਕੀ ਰਹੇ ਜਿਹੜੀ ਨਾਰਾਜ਼ਗੀ ਸੀਗੀ? ਕਿਉਂਕਿ ਉਹ ਤਾਂ ਵੈਸੇ ਸਾਰੇ ਹੀ ਜਾਣਦੇ ਨੇ, ਪਰ ਇੱਕ ਵਾਰ ਫੇਰ ਤੋਂ ਮੈਂ ਚਾਹੂੰਗਾ ਕਿ ਲੋਕਾਂ ਨੂੰ ਪਤਾ ਲੱਗੇ ਨਾਰਾਜ਼ਗੀ ਕਾਹਦੀ ਸੀ ਜਿਸ ਤੋਂ ਬਾਅਦ ਕਾਂਗਰਸ 'ਚ ਆਉਣਾ ਪਿਆ।
ਦੇਖੋ, ਆਮ ਆਦਮੀ ਪਾਰਟੀ ਇੱਕ ਮੂਵਮੈਂਟ ਦਾ ਹਿੱਸਾ ਸੀ ਤੇ ਜਦੋਂ ਸਾਡਾ ਗਠਨ ਹੋਇਆ ਤੇ ਆਪਾਂ ਸਵਰਾਜ ਦੀ ਗੱਲ ਕਰਦੇ ਸੀ, ਰਾਈਟ? ਤੇ ਆਪਣੇ ਆਪਣੇ ਹੱਥ ਦੇ ਵਿੱਚ, ਆਪਣੇ ਬੈਗਸ ਦੇ ਵਿੱਚ ਅਸੀਂ ਸਾਰੇ ਸਵਰਾਜ ਲੈ ਕੇ ਘੁੰਮਦੇ ਸੀ ਤੇ ਜਦੋਂ ਵੀ ਅਸੀਂ ਸਟੇਜ ਤੇ ਜਾਂਦੇ ਸੀ, ਅਸੀਂ ਉਹੀ ਚੀਜ਼ਾਂ ਲੋਕਾਂ ਨੂੰ ਬੋਲਦੇ ਸੀ ਜੋ ਸਵਰਾਜ ਦੇ ਵਿੱਚ ਲਿਖਿਆ ਸੀ, ਰਾਈਟ? ਤੇ ਜਦੋਂ ਪਾਰਟੀ ਆਪਣੇ ਐਥਿਕਸ ਨੂੰ ਭੁੱਲ ਜਾਏ ਤੇ ਡੈਫੀਨੇਟਲੀ ਸਾਡੇ ਵਰਗੇ ਲੋਕ ਕੋਈ party, we were not politician, ਸਾਡਾ ਕੋਈ ਪੋਲੀਟੀਕਲ ਵਿਊਜ਼ ਨਹੀਂ ਸੀਗੇ, ਅਸੀਂ ਕੋਈ ਇਦਾਂ ਦੇ ਡ੍ਰੀਮਸ ਨਹੀਂ ਸੀਗੇ ਕਿ ਅਸੀਂ ਪੋਲਿਟਿਕਸ 'ਚ ਬਹੁਤ ਅੱਗੇ ਜਾਣਾ, ਠੀਕ ਹੈ? ਅਸੀਂ ਤਾਂ ਇੱਕ ਮੂਵਮੈਂਟ ਨਾਲ ਜੁੜੇ ਸੀ ਤੇ ਜਦੋਂ ਉਹ ਮੂਵਮੈਂਟ ਹੀ ਖਤਮ ਹੋ ਗਈ, ਉਹ ਐਥਿਕਸ ਹੀ ਖਤਮ ਹੋ ਗਏ, ਤਾਂ ਫਿਰ ਮਤਲਬ ਉੱਥੇ ਰਹਿਣ ਦਾ ਕੋਈ ਮਤਲਬ ਹੀ ਨਹੀਂ ਸੀ।
ਪਰ ਹੁਣ ਜੇ ਅਸੀਂ ਗੱਲ ਕਰੀਏ, ਕਿਉਂਕਿ ਇੰਡੀਆ ਅਲਾਇੰਸ ਹੈ, ਇੱਥੇ ਤੁਸੀਂ ਲੜ ਰਹੇ ਹੋ, ਹੈ ਨਾ? ਡਾਕਟਰ ਰਾਜਕੁਮਾਰ ਚੱਬੇਵਾਲ ਨੇ ਦੂਜੇ ਪਾਸੇ, ਜੇ ਅਸੀਂ ਆਪਣਾ ਸੋਮ ਪ੍ਰਕਾਸ਼ ਜੀ ਦੀ ਗੱਲ ਕਰੀਏ, ਉਹਨਾਂ ਦੇ ਵਾਈਫ ਖੜੇ ਨੇ। ਪਰ ਲੱਗਦਾ ਨਹੀਂ ਅੱਗੇ ਜਾ ਕੇ ਤਾਂ ਇਕੱਠੇ ਹੋ ਜਾਓਗੇ ਫਿਰ? ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪਾਰਟੀ ਦੀ ਕਿ ਐਥਿਕਸ ਨਹੀਂ ਹੈਗੇ, ਐਥਿਕਸ ਬਚੇ ਨਹੀਂ, ਉਸੇ ਪਾਰਟੀ ਨਾਲ ਇੰਡੀਆ ਅਲਾਇੰਸ ਦਾ ਹਿੱਸਾ ਬਣਨਾ ਪਏਗਾ ਜਾ ਕੇ ਫਿਰ।
ਦੇਖੋ, ਐਥਿਕਸ ਆਫ ਆਮ ਆਦਮੀ ਪਾਰਟੀ, ਉਹ ਗੱਲ ਐਥਿਕਸ ਆਫ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੀ ਹਾਂ ਕਿ ਆਮ ਆਦਮੀ ਪਾਰਟੀ 'ਚ ਜਦੋਂ ਅਸੀਂ ਜੁੜੇ ਸੀ, ਉਹ ਸਪੈਸੀਫਿਕ ਐਥਿਕ, ਦੇਖੋ, ਹਰ ਪਾਰਟੀ ਦੇ ਆਪਣੇ ਆਪਣੇ ਐਥਿਕਸ ਹੁੰਦੇ ਆ, ਠੀਕ ਹੈ?
ਮੈਂ ਉਹੀ ਗੱਲ ਕਰ ਰਿਹਾ, ਮੈਂ ਉਹੀ ਗੱਲ ਕਰ ਰਿਹਾ।
ਕਾਂਗਰਸ ਦੇ ਆਪਣੇ ਐਥਿਕਸ ਹੈ, ਆਮ ਆਦਮੀ ਪਾਰਟੀ ਦੇ ਆਪਣੇ ਐਥਿਕਸ ਹੈ। Being a part of that particular party, ਕਿ ਤੁਸੀਂ ਉਸ ਪਾਰਟੀ ਨਾਲ ਕੰਮ ਕਰ ਰਹੇ ਹੋ, ਜੇ ਬੀਜੇਪੀ ਹੈ, ਉਹਨਾਂ ਦੇ ਆਪਣੇ ਐਥਿਕਸ ਹੈ, ਠੀਕ ਹੈ ਨਾ? ਤੇ ਉਹ ਐਥਿਕਸ ਜਿਹੜੇ ਆ, ਉਹ ਉਹਨਾਂ ਨੇ ਮੈਨੂੰ ਅਲਾਉ ਨਹੀਂ ਕੀਤਾ। ਅਸੀਂ ਕੀ ਗੱਲ ਕਰਦੇ ਸੀ? ਅਸੀਂ ਕਹਿੰਦੇ ਸੀ ਕਿ ਬਈ ਪੈਸੇ ਦੇ ਕੇ ਟਿਕਟਸ ਨਹੀਂ ਲੈਣੀ ਚਾਹੀਦੀ ਹੈ, ਠੀਕ ਹੈ? ਵੀਆਈਪੀ ਕਲਚਰ ਨਹੀਂ ਚਾਹੀਦਾ ਸਾਨੂੰ, ਰਾਈਟ? ਕੀ ਇਹ ਸਾਰਾ ਕੁਝ ਹੋਇਆ ਪਾਰਟੀ 'ਚ? ਨਹੀਂ। ਸਭ ਤੋਂ ਜ਼ਿਆਦਾ ਵੀਆਈਪੀ ਕਲਚਰ ਅੱਜ ਤੁਸੀਂ ਆਮ ਆਦਮੀ ਪਾਰਟੀ 'ਚ ਦੇਖ ਰਹੇ ਹੋ। ਅੱਜ ਆਮ ਆਦਮੀ ਪਾਰਟੀ ਨੂੰ ਹੀ ਆਮ ਆਦਮੀ ਪਾਰਟੀ ਨਹੀਂ ਲੋਕ ਕਹਿ ਰਹੇ, ਖਾਸ ਆਦਮੀ ਪਾਰਟੀ ਕਹਿ ਰਹੇ, ਕਿਉਂਕਿ ਦੇਖੋ, ਕਾਂਗਰਸ ਨੇ ਇੱਕ ਮੇਰੇ ਵਰਗੇ, ਮਤਲਬ ਬਹੁਤ ਹੀ ਨਾਰਮਲ ਫੈਮਿਲੀ ਤੋਂ ਮੈਂ ਆਂਦੀ ਹਾਂ, ਰਾਈਟ? ਸਰਵਿਸ, ਮੇਰੇ ਇਨ-ਲਾਜ਼ ਰਿਟਾਇਰਡ ਨੇ, ਮੇਰੇ ਫਾਦਰ ਜਿਹੜੇ ਆ ਉਹ ਵੀ ਰਿਟਾਇਰਡ ਗਵਰਨਮੈਂਟ ਸਰਵਿਸ ਤੋਂ ਨੇ, ਤੇ ਹੈਂਡ ਟੂ ਮਾਊਥ ਸਾਡਾ ਬਿਜ਼ਨਸ ਹੈ। ਮੈਂ ਟਿਊਸ਼ਨਸ ਪੜ੍ਹਾ ਕੇ ਆਪਣੇ ਘਰ ਦਾ, ਤੇ ਮਤਲਬ ਉਹਨਾਂ ਨੇ ਮੇਰੇ ਵਰਗੇ ਕੈਂਡੀਡੇਟ ਨੂੰ ਚੁਣਿਆ, ਤੇ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਆਮ ਆਦਮੀਆਂ ਨੂੰ ਦਿੰਦੀ ਹੈ, ਉਹਨਾਂ ਨੇ ਡਾਕਟਰ ਰਾਜ ਵਰਗੇ ਕੈਂਡੀਡੇਟਸ ਨੂੰ ਚੁਣਿਆ।
ਮੈਂ ਤਾਂ ਹੀ
You can see the difference.
ਔਰ ਡਰਾਇੰਗ ਰੂਮ 'ਚ ਵੀ ਇੱਥੇ ਕੁਰਸੀਆਂ ਪਈਆਂ ਨੇ, ਜਿਹੜੇ ਟਿਊਸ਼ਨਸ ਵਾਲੀ ਕੁਰਸੀਆਂ ਨੇ, ਉਹ ਏਸੀ ਕਰਕੇ ਹੈ ਕਿਉਂਕਿ ਸਟੂਡੈਂਟਸ ਆ ਕੇ ਪੜ੍ਹਦੇ ਨੇ ਇੱਥੇ।
ਸਟੂਡੈਂਟਸ ਇੱਥੇ ਆ ਕੇ ਪੜ੍ਹਦੇ।
ਅੱਛਾ, ਮੈਂ ਕਿਤੇ ਕਿਤੇ ਇੱਥੇ ਮੀਟਿੰਗ ਹੁੰਦੀ ਹੈ ਪਾਰਟੀ ਦੀ, ਤਾਂ ਇਸ ਕਰਕੇ ਨੋਟ ਨੋਟ ਕਰਨ ਦੇ ਲਈ।
ਐਕਚੁਅਲੀ ਮੇਰਾ ਕਲਾਸਰੂਮ ਵੀ ਹੈ ਤੇ ਇੱਥੇ ਮੈਂ ਕਲਾਸਿਸ ਵੀ ਲੈਂਦੀ ਹਾਂ।
ਚਲੋ ਫਿਰ ਅੱਜ ਵੀ ਅਸੀਂ ਵੀ ਸਟੂਡੈਂਟ ਆ, ਤੁਹਾਡੇ ਨਾਲ ਚਾਹ ਪੀ ਰਹੇ ਹਾਂ।
ਉਹੀ ਜ਼ਿਕਰ ਕਰ ਰਹੀ ਸੀ, ਜਿਵੇਂ ਤੁਸੀਂ ਵੀ ਕਿਹਾ ਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਜਿਹੜੇ ਦਰੀਆਂ ਝਾੜਨ ਵਾਲੇ ਵੋਲੰਟੀਅਰਸ ਨੇ, ਆਪਾਂ ਉਹਨਾਂ ਨੂੰ ਟਿਕਟ ਦੇਵਾਂਗੇ, ਲੇਕਿਨ ਹੁਣ ਜਿਹੜੇ ਫੇਸ ਨੇ, ਐਮਪੀ ਕੈਂਡੀਡੇਟਸ ਨੇ, ਤੁਸੀਂ ਦੇਖਿਆ ਕਿ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਉਹਨਾਂ ਨੇ ਮੈਦਾਨ 'ਚ ਉਤਾਰਿਆ ਔਰ ਇਧਰੋਂ ਉਧਰੋਂ ਜਿਹੜੇ ਆਏ ਨੇ, ਚਾਹੇ ਕਾਂਗਰਸ ਤੋਂ ਆਏ ਨੇ, ਚਾਹੇ ਕਿਸੇ ਹੋਰ ਪਾਰਟੀ ਤੋਂ ਆਏ ਨੇ, ਉਹਨਾਂ ਤੇ ਭਰੋਸਾ ਜਤਾਇਆ। ਤੁਹਾਨੂੰ ਕੀ ਲੱਗਦਾ ਕਿ 2 ਸਾਲ ਦੇ ਵਿੱਚ ਵੀ ਇੰਨਾ ਪਾਰਟੀ ਦਾ ਕੇਡਰ ਮਜ਼ਬੂਤ ਨਹੀਂ ਹੋਇਆ ਕਿ ਕੋਈ ਕੈਂਡੀਡੇਟ ਜਿਹੜਾ ਐਮਪੀ ਵਾਸਤੇ ਐਲੀਜੀਬਲ ਲੱਗੇ ਉਹਨਾਂ ਨੂੰ?
ਦੇਖੋ, 2 ਸਾਲ ਨਹੀਂ, 2 ਸਾਲ ਕਿੱਦਾਂ ਕਹਿ ਰਹੇ ਹੋ? ਜਿਸ ਦਿਨ ਤੋਂ ਪਾਰਟੀ ਦਾ ਗਠਨ ਹੋਇਆ ਆਮ ਆਦਮੀ ਪਾਰਟੀ ਦਾ, ਉਸ ਦਿਨ ਤੋਂ ਲੋਕ ਪਾਰਟੀ ਦੇ ਨਾਲ ਜੁੜੇ ਹੋਏ ਆ। ਉਹ ਏਸੀ ਕਰਕੇ ਪਾਰਟੀ ਨਾਲ ਕੰਮ ਕਰੇ, ਮਤਲਬ it's a heart breaking situation for them. ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਤਾਂ ਸਹੀ, ਤੁਸੀਂ ਲੀਡਰਸ ਦੀ ਜਾਂ ਜੋ ਕੰਟੈਸਟ ਕਰ ਰਹੇ ਉਹਨਾਂ ਦੀ ਇੰਟਰਵਿਊਜ਼ ਕਰ ਰਹੇ ਹੋ, ਤੁਸੀਂ ਇੱਕ ਵਾਰ ਆਮ ਆਦਮੀ ਪਾਰਟੀ ਦੇ ਜਿਹੜੇ ਗਰਾਊਂਡ ਲੈਵਲ ਦੇ ਵਰਕਰਸ ਆ ਨਾ, ਉਹਨਾਂ ਦੀ ਇੰਟਰਵਿਊ ਕਰਕੇ ਦੇਖੋ। ਮੈਂ ਅੱਜ ਬਹੁਤ ਹੈਰਾਨ ਹੋਈ, ਮੈਨੂੰ ਅੱਜ ਇੱਕ ਨਿਊਜ਼ਪੇਪਰ ਦੀ ਕਟਿੰਗ ਕਿਸੇ ਨੇ ਭੇਜੀ ਫਰੋਮ ਸ਼੍ਰੀ ਹਰਗੋਬਿੰਦਪੁਰ, ਠੀਕ ਹੈ? ਤੇ ਉਸ ਦੇ ਅੰਦਰ ਨਿਊਜ਼ ਇੱਕ ਦਿੱਤੀ ਗਈ ਹੈ ਸ਼੍ਰੀ ਹਰਗੋਬਿੰਦਪੁਰ ਦੇ ਵੋਲੰਟੀਅਰਸ ਵੱਲੋਂ ਕਿ ਅਸੀਂ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਪੋਰਟ ਨਾ ਕਰਕੇ ਯਾਮਿਨੀ ਗੋਮਰ ਨੂੰ ਸਪੋਰਟ ਕਰਨਾ ਹੈ, ਕਿਉਂਕਿ ਸਾਨੂੰ ਇੱਕ ਵਧੀਆ ਤੇ ਇਮਾਨਦਾਰ ਫੇਸ ਚਾਹੀਦਾ।
ਔਰ ਲੱਗਦਾ ਕਿ ਪੰਜਾਬ ਦੇ ਲੋਕ ਵੀ ਕਨਫਿਊਜ਼ ਹੋ ਗਏ ਹੁਣ, ਜਿਹੜੇ ਚਿਹਰੇ ਨੂੰ ਦੇਖ ਕੇ ਵੋਟ ਪਾਈ ਸੀ ਉਹਨਾਂ ਨੇ ਪਾਰਟੀ ਚੇਂਜ ਕਰ ਲਈ, ਜਾਂ ਕਿਸੇ ਨੂੰ ਪਾਰਟੀ ਦੀ ਆਈਡੀਓਲੋਜੀ ਚੰਗੀ ਲੱਗਦੀ ਸੀ ਤਾਂ ਉਹ ਪਾਰਟੀ ਛੱਡ ਕੇ ਚਲੇ ਗਏ, ਉਦਾਹਰਨ ਸਭ ਨੂੰ ਪਤਾ ਹੈ। ਅਜਿਹੇ ਦੇ ਵਿੱਚ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲੋਕ ਵੋਟ ਪਾਉਣ ਵੇਲੇ ਮਤਲਬ ਕੀ ਸੋਚਣਗੇ ਜਾਂ ਕੀ ਦੇਖਣ ਆਪਣੇ ਉਮੀਦਵਾਰ ਦੇ ਵਿੱਚ?
ਲੋਕ ਕਨਫਿਊਜ਼ ਤੋਂ ਜ਼ਿਆਦਾ ਨਾ
ਯਾਮਿਨੀ ਜੀ, ਮੈਂ ਐਡ ਕਰਨਾ ਜ਼ਰੂਰ ਚਾਹੂੰਗਾ ਇਹ 'ਚ। ਜ਼ਿਆਦਾਤਰ ਲੋਕਾਂ ਨਾਲ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਡੈਮੋਕ੍ਰੇਸੀ ਤੋਂ ਜਿਹੜੀ ਪਾਰਟੀਆਂ ਨੇ ਉਹ ਦੂਰ ਹੋ ਰਹੀਆਂ ਨੇ। ਉਹ ਕਿਉਂ ਕਹਿ ਰਹੇ ਹੋ? ਇਸ ਕਰਕੇ ਨਹੀਂ ਕਹਿ ਰਹੇ ਕਿ ਜਿਵੇਂ ਕਾਂਗਰਸ ਬਹੁਤ ਸਾਰੀਆਂ ਗੱਲਾਂ ਕਰ ਰਹੀ ਹੈ ਕਿ ਕਨਸਟੀਟਿਊਂਸੀ ਖਤਰੇ 'ਚ ਹੈ, ਆਪਣਾ ਕਨਸਟੀਟਿਊਸ਼ਨ ਖਤਰੇ 'ਚ ਹੈ ਜਾਂ ਕੁਝ। ਉਹ ਕਹਿ ਰਹੇ ਲੀਡਰਸ ਸਾਡੀਆਂ ਜਿਹੜੀਆਂ ਗੱਲਾਂ ਨੇ, ਸਾਡੇ ਜਿਹੜੇ ਪ੍ਰੋਬਲਮਸ ਨੇ, ਉਹਨਾਂ ਤੋਂ ਦੂਰ ਹੋ ਗਏ ਨੇ। ਉਹ ਆਪਣਾ ਏਜੰਡਾ ਲੈ ਕੇ ਚੱਲਦੇ ਨੇ। ਉਹ ਇਹ ਸੋਚਦੇ ਨੇ ਕਿ ਕਿਹੜੀ ਪਾਰਟੀ 'ਚ ਕੱਲ੍ਹ ਜਾਣਾ ਹੈ, ਕਿਹੜੀ ਪਾਰਟੀ 'ਚ ਅੱਜ ਚਲੇ ਜਾਣਾ ਹੈ। ਲੀਡਰਸ ਦਾ ਇਹ ਨਹੀਂ ਪਤਾ ਲੱਗਦਾ ਅੱਜ ਕਿਹੜੀ ਪਾਰਟੀ 'ਚ ਨੇ, ਇਹ ਤੱਕ ਭੁਲੇਖੇ 'ਚ ਲੋਕ ਪਏ ਹੋਏ ਨੇ। ਦੂਜੀ ਗੱਲ ਮੈਂ ਇਹਦੇ ਨਾਲ ਇਹ ਜੋੜਨਾ ਚਾਹੂੰਗਾ, ਇੱਕ ਪਾਸੇ ਤਾਂ ਤੁਸੀਂ ਵਿਧਾਨ ਸਭਾ 'ਚ ਜਦ ਪਹੁੰਚਦੇ ਹੋ, ਤੁਸੀਂ ਉੱਥੇ ਪੂਰੇ ਚੇਨ ਚੂਨ ਪਾ ਕੇ ਕਿ ਪੰਜਾਬ ਕਬਜ਼ੇ 'ਚ ਹੈ, 2 ਦਿਨ ਦੇ ਅੰਦਰ ਪੰਜਾਬ ਛੁੱਟ ਗਿਆ, ਉਹ ਪੰਜਾਬ ਟੁੱਟ ਗਿਆ, ਜਿਹੜੀ ਚੇਨਾਂ ਸੀਗੀਆਂ ਉਹ ਟੁੱਟ ਗਈਆਂ। ਬੜੇ ਸਾਰੇ ਸਵਾਲ ਲੋਕ ਖੜੇ ਕਰਦੇ ਨੇ ਇਸ ਚੀਜ਼।
ਤੇ ਇਸੇ ਕਰਕੇ ਮੈਂ ਕਹਿ ਰਹੀ ਹੂੰ, ਲੋਕ ਕਨਫਿਊਜ਼ ਨਹੀਂ ਹੈ।
ਹੋ ਗਏ ਲੀਡਰਸ ਐ ਲੱਗ ਰਿਹਾ।
ਲੋਕ ਜੋ ਹੈ, they are feeling betrayed. ਉਹਨਾਂ ਨੂੰ ਲੱਗ ਰਿਹਾ ਹੈ ਕਿ ਉਹਨਾਂ ਨਾਲ ਧੋਖਾ ਦਿੱਤਾ ਗਿਆ ਹੈ। ਮੈਂ ਸੀਰੀਅਸਲੀ ਕਹਿ ਰਹੀ ਹਾਂ ਕਿ ਕੱਲ ਪਰਸੋਂ ਇੱਕ ਕੈਂਪੇਨ 'ਚ ਗਏ, ਗੜਦੀਵਾਲ ਸੀ ਸ਼ਾਇਦ ਉਹ, ਤੇ ਉੱਥੇ ਜਿੱਦਾਂ ਹੀ ਮੈਂ ਸਟੇਜ ਤੇ ਆਈ ਤੇ ਕਿਸੇ ਨੇ ਕਿਹਾ ਕਿ ਵੀ ਮੈਂ ਕੁਝ ਗੱਲ ਕਰਨਾ ਚਾਹੁੰਦਾ, ਤੇ ਅਸੀਂ ਕਿਹਾ ਹਾਂਜੀ ਬਿਲਕੁਲ। ਉਹਨੇ ਨਾ, ਉਹ ਕਹਿੰਦਾ ਮੈਂ ਆਪਣੇ ਨਾਲ ਨਾ ਲੂਣ ਦੀ ਪੁੜੀ ਲੈ ਕੇ ਆਇਆ ਤੇ ਤੁਹਾਨੂੰ ਕੁਝ ਵੀ ਗੱਲ ਕਰਨ ਤੋਂ ਪਹਿਲਾਂ ਉਹ ਸਾਡਾ ਲੂਣ ਖਾਣਾ ਪੈਣਾ ਤੇ ਸਾਨੂੰ ਯਕੀਨ ਹੋ ਜਾਏ ਕਿ ਤੁਸੀਂ ਸਾਨੂੰ ਛੱਡ ਕੇ ਨਹੀਂ ਜਾਓਗੇ। ਠੀਕ ਹੈ? So this was quite like, this is ਜੋ ਲੋਕਾਂ ਦੇ ਦਿਲਾਂ ਤੇ ਬੀਤ ਰਹੀ ਹੈ, ਉਹ ਇੰਨਾ ਜ਼ਿਆਦਾ ਮਤਲਬ ਬਿਟਰੇਡ, ਧੋਖਾ, ਉਹ ਕਹਿੰਦੇ ਸਾਡੇ ਨਾਲ ਧੋਖਾ ਹੋਇਆ, ਬਹੁਤ ਵੱਡਾ ਧੋਖਾ ਹੋਇਆ। ਤੇ ਜਦੋਂ ਲੋਕਾਂ ਨੂੰ ਲੱਗਦਾ ਨਾ ਕਿ ਧੋਖਾ ਹੋਇਆ, ਤਾਂ ਉਹ ਉਹਦਾ ਰਿਵੈਂਜ ਵੀ ਲੈਣਾ ਚਾਹੁੰਦੇ ਆ।
2016 ਤੋਂ ਬਾਅਦ ਹੁਣ ਪਹਿਲੀ ਵਾਰ ਹੋ ਰਿਹਾ ਕਿ ਭਾਜਪਾ ਔਰ ਅਕਾਲੀ ਦਲ ਅਲਾਈਅੰਸ 'ਚ ਨਹੀਂ ਹੈ ਔਰ ਆਪੋ ਆਪਣੇ ਤਰੀਕੇ ਦੇ ਨਾਲ ਗਰਾਊਂਡ ਤੇ ਨੇ। ਕਾਂਗਰਸ ਨੂੰ ਕੀ ਲੱਗਦਾ ਇਸ ਚੀਜ਼ ਦਾ ਐਡਵਾਂਟੇਜ ਹੋ ਸਕਦਾ ਹੈ?
ਦੇਖੋ, ਸ਼ਫਲਿੰਗ ਆਫ ਵੋਟਸ ਹਮੇਸ਼ਾ ਹੁੰਦੀ ਆ ਤੇ ਇਸ ਵਾਰ ਸ਼ਾਇਦ ਮੈਨੂੰ ਲੱਗ ਰਿਹਾ ਕਿ ਹੋਰ ਜ਼ਿਆਦਾ ਹੈ, ਕਿਉਂਕਿ ਲੀਡਰਸ ਇੱਕ ਪਾਰਟੀ ਤੋਂ ਦੂਸਰੀ ਪਾਰਟੀ 'ਚ ਜਾ ਰਹੇ ਆ ਤੇ ਉਹ ਸ਼ਫਲਿੰਗ ਆਫ ਵੋਟਸ ਡੈਫੀਨਿਟਲੀ ਹੈ ਤੇ ਬੈਨੀਫਿਟ ਵੀ ਡੈਫੀਨਿਟਲੀ ਕਿਸੇ ਨਾ ਕਿਸੇ ਪਾਸੋਂ ਮਿਲੇਗਾ।
ਔਰ ਦੂਸਰਾ ਇਹ ਵੀ ਹੈ ਕਿਸਾਨਾਂ ਦਾ ਵੀ, ਕਿਉਂਕਿ ਜਿਸ ਤਰੀਕੇ ਕੇਂਦਰ ਦੇ ਵਿੱਚ ਮੈਨੀਫੈਸਟੋ 'ਚ ਕਿਹਾ ਹੈ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ, ਕਿਸਾਨਾਂ ਦੇ ਸੈਗਮੈਂਟ ਦਾ ਵੀ ਫਾਇਦਾ ਹੋਏਗਾ?
ਬਿਲਕੁਲ ਹੋਏਗਾ। ਸਾਨੂੰ ਮਿਲ ਵੀ ਰਹੇ ਆ ਲੋਕ, ਆ ਕੇ ਕੰਟੈਕਟ ਵੀ ਕਰ ਰਹੇ ਆ ਤਾਂ ਭਰੋਸਾ ਵੀ ਦਿਲਾ ਰਹੇ ਆ ਕਿ ਇਸ ਵਾਰ ਉਹਨਾਂ ਦਾ ਸਪੋਰਟ ਕਾਂਗਰਸ ਦੇ ਨਾਲ ਹੈ।
ਪਰ ਬੀਜੇਪੀ ਕਹਿ ਰਹੀ ਹੈ ਕਿ ਪੋਲੀਟੀਕਲੀ ਮੋਟੀਵੇਟਿਡ ਧਰਨੇ ਲੱਗ ਰਹੇ ਕਾਂਗਰਸ ਨੂੰ ਸਪੋਰਟ ਕਰਨ ਲਈ।
ਚਲੋ, ਫਾਇਦਾ ਤਾਂ ਕਾਂਗਰਸ ਨੂੰ ਮਿਲੂਗਾ ਹੀ ਨਾ।
ਇੱਕ ਸਵਾਲ ਇਹ ਵੀ ਹੈ ਸਭ ਤੋਂ ਵੱਡਾ, ਮੈਂ ਜਿਹੜਾ ਚੈੱਕ ਕਰ ਰਿਹਾ ਸੀ ਗ੍ਰਾਫਿਕਸ ਐਂਡ ਸਾਰਾ ਡਾਟਾ, ਜੇ ਅਸੀਂ ਗੱਲ ਕਰੀਏ 2019 ਦੀ, ਡਾਕਟਰ ਰਵਜੋਤ ਸਿੰਘ ਆਮ ਆਦਮੀ ਪਾਰਟੀ ਤੋਂ ਖੜੇ ਹੋਏ ਸੀਗੇ, ਉਹਨਾਂ ਨੂੰ 44,000 ਵੋਟਸ ਮਿਲੇ ਸੀ। ਜੇ ਆਪਾਂ 2014 ਦੀ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ, ਯਾਮਿਨੀ ਗੋਮਰ 2,13,300 ਦੇ ਕਰੀਬ ਜਿਹੜੇ ਵੋਟ ਮਿਲੇ ਸੀਗੇ। ਯਾਨੀ ਜੋ 2014 ਚ 22% ਸੀਗੇ, ਉੱਥੇ ਆਮ ਆਦਮੀ ਪਾਰਟੀ ਆ ਕੇ ਗਿਰ ਗਈ ਸੀ 4% ਤੇ। ਹਾਲਾਂਕਿ ਉਸ ਸਮੇਂ ਲਹਿਰ ਵੀ ਸੀਗੀ, 2014 ਦੀ ਗੱਲ ਕਰੀਏ, ਇੱਥੇ ਆਮ ਆਦਮੀ ਪਾਰਟੀ ਦੀ ਲਹਿਰ ਸੀ, ਦੇਸ਼ 'ਚ ਬੀਜੇਪੀ ਦੀ ਲਹਿਰ ਸੀਗੀ, ਬਹੁਤ ਸਾਰੀਆਂ ਗੱਲਾਂ ਹੋਈਆਂ ਨੇ। ਹੁਣ ਤੁਸੀਂ ਆ ਗਏ ਹੋ ਕਾਂਗਰਸ 'ਚ। ਕਾਂਗਰਸ 'ਚ ਆ ਕੇ ਕੀ ਲੱਗਦਾ ਹੈ, ਜਿਹੜਾ ਗ੍ਰਾਫ ਹੈ, ਜਿਹੜਾ ਤੇ ਅਸੀਂ 2014 ਦੀ ਕਾਂਗਰਸ ਦੀ ਗੱਲ ਕਰਦੇ ਨੇ, ਮੋਹਿੰਦਰ ਸਿੰਘ ਕੇਪੀ 34% ਤੇ ਸੀਗੇ। ਜੇ ਅਸੀਂ ਗੱਲ ਕਰੀਏ ਡਾਕਟਰ ਰਾਜਕੁਮਾਰ ਚੱਬੇਵਾਲ ਦੀ, ਜਿਹੜੇ 2019 ਚ ਫਸਟ ਰਨਰ ਅਪ ਸੀਗੇ, ਉਹ 37% ਤੇ ਸੀਗੇ। ਇਹ ਜਿਹੜਾ ਗ੍ਰਾਫ ਹੈ, ਇਹ ਕਿਵੇਂ ਵਧੂਗਾ?
ਦੇਖੋ, ਇਸ ਤਰ੍ਹਾਂ ਹੈ ਕਿ ਲੋਕ ਚਾਹੁੰਦੇ ਆ ਇਹੋ ਜਿਹੇ ਫੇਸਿਸ ਜਿਨ੍ਹਾਂ ਨਾਲ ਉਹ ਕਨੈਕਟ ਕਰ ਸਕਣ। ਠੀਕ ਹੈ? ਮੈਂ ਬੀਇੰਗ ਇੱਕ ਬਹੁਤ ਨਾਰਮਲ ਫੈਮਿਲੀ ਤੋਂ, ਰੋਜ਼ ਜਿਹੜੀਆਂ ਪ੍ਰੋਬਲਮਸ ਉਹ ਫੇਸ ਕਰਦੇ ਆ ਨਾ, ਮੈਂ ਹਰ ਜਗ੍ਹਾ ਜਾ ਕੇ ਇਹੀ ਚੀਜ਼ ਕਹਿ ਰਹੀ ਹਾਂ ਕਿ ਮੈਂ ਵੀ ਰੋਜ਼ਾਨਾ ਉਹੀ ਪ੍ਰੋਬਲਮਸ ਨੂੰ ਫੇਸ ਕਰਦੀ ਹਾਂ, ਤਾਂ ਮੈਨੂੰ ਵੀ ਪਤਾ ਕਿ ਵੀ ਸਾਡੀਆਂ ਪ੍ਰੋਬਲਮਸ ਕੀ ਆ, ਸਾਡੀਆਂ ਨੀਡਸ ਕੀ ਆ।
ਰਾਈਟ? ਟੂ ਸਮ ਐਕਸਟੈਂਟ ਕਈ ਵਾਰ ਅਸੀਂ ਇਹ ਵੀ ਸੋਚਦੇ ਹਾਂ ਕਿ ਇਹਨਾਂ ਨੂੰ ਕਿੱਦਾਂ ਸੋਲਵ ਕੀਤਾ ਜਾ ਸਕਦਾ, ਤਾਂ ਪਾਲਿਸੀ ਮੇਕਿੰਗ ਵੀ ਜਿਹੜੀ ਹੈ ਨਾ, ਉਹ ਵੀ ਕੰਮ ਕਰਦੀ ਹੈ।
ਇਹ ਤੇ ਵੀ ਗੱਲ ਕਰ ਲੈਂਦੇ ਆ, ਤੁਹਾਡਾ ਵਿਜ਼ਨ ਕੀ ਹੈ? ਲੋਕ ਮੁੱਦੇ ਦੀ ਗੱਲ ਕਰਨਾ ਚਾਹੁੰਦੇ ਨੇ। 2022 ਤੇ ਮੁੱਦਿਆਂ ਦੀ ਗੱਲ ਘੱਟ ਹੋਈ ਕਾਂਗਰਸ ਦੇ ਅੰਦਰ, ਲੜਾਈਆਂ ਬਹੁਤ ਹੋਈਆਂ, ਸਵੇਰੇ ਕੁਝ ਬਿਆਨ ਹੁੰਦਾ ਸੀ, ਸ਼ਾਮ ਨੂੰ ਕੋਈ ਹੋਰ ਬਿਆਨ ਕੋਈ ਦੇ ਦਿੰਦਾ ਸੀਗਾ। ਉਹ ਵੀ ਆਪੋਜੀਸ਼ਨ ਤੋਂ ਘੱਟ ਡਰ ਸੀਗਾ, ਲੀਡਰਸ ਆਪ ਕਹਿੰਦੇ ਨੇ ਕਿ ਆਪਣਿਆਂ ਤੋਂ ਜ਼ਿਆਦਾ ਡਰ ਲੱਗਦਾ ਸੀਗਾ। ਪਰ ਹੁਣ ਲੋਕ ਕਹਿੰਦੇ ਨੇ ਮੁੱਦੇ ਤੇ ਗੱਲ ਕਰੀਏ, ਮੁੱਦਾ ਕੀ ਹੈ? ਆਮ ਆਦਮੀ ਪਾਰਟੀ ਕਹਿ ਰਹੀ ਹੈ ਅਸੀਂ ਗਰੰਟੀਆਂ ਦਿੱਤੀਆਂ ਸੀਗੀਆਂ, ਗਰੰਟੀਆਂ ਪੂਰੀ ਕਰ ਰਹੇ ਹਾਂ। ਬੀਜੇਪੀ ਗਰੰਟੀ ਦੇ ਰਹੀ ਹੈ, ਬੀਜੇਪੀ ਕਹਿ ਰਹੀ ਹੈ ਅਸੀਂ 10 ਸਾਲ ਦਾ ਕੰਮ ਦਿਖਾਓ ਕਿ ਅਸੀਂ 10 ਸਾਲ ਦਾ ਕੰਮ ਕੀਤਾ ਹੈ, ਅਸੀਂ 80 ਕਰੋੜ ਲੋਕਾਂ ਨੂੰ ਰਾਸ਼ਨ ਦਿੱਤਾ ਹੈ, ਮੁਫਤ ਰਾਸ਼ਨ ਦਿੱਤਾ ਹੈ, ਹੋਰ ਬੜੇ ਸਾਰੇ ਜਿਹੜੀ ਸਕੀਮਾਂ ਗਿਣਾ ਰਹੀ ਹੈ। ਜੇ ਆਪਣੀ ਹੁਸ਼ਿਆਰਪੁਰ ਹਲਕੇ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਨੂੰ ਅੱਗੇ ਕੀ ਦੇਣ ਜਾ ਰਹੇ ਹੋ? ਕਿਉਂਕਿ ਇੱਕ ਐਮਪੀ ਦਾ ਕੰਮ ਹੁੰਦਾ ਹੈ ਵੱਡੇ ਸਾਰੇ ਸਾਰੇ ਪ੍ਰੋਜੈਕਟ ਲੈ ਕੇ ਆਉਣਾ, ਕੀ ਤਿਆਰੀ ਹੈ?
ਦੇਖੋ, ਹੁਸ਼ਿਆਰਪੁਰ ਜਿਹੜਾ ਸਾਡਾ ਏਰੀਆ ਹੈ ਨਾ, ਬੜਾ different, geographically different kind of landscapes ਹੈ। ਇੱਥੇ ਸਾਡੇ ਕੋਲ ਕੰਢੀ ਏਰੀਆ ਵੀ ਹੈ, ਬੇਤ ਵੀ ਹੈ, ਪਲੇਨ ਏਰੀਆ ਵੀ ਹੈ, ਠੀਕ ਹੈ? ਤੇ ਹਰ ਜਗ੍ਹਾ ਦੀਆਂ ਆਪਣੀ ਆਪਣੀ ਇਸ਼ੂਜ਼ ਤੇ ਆਪਣੀ ਆਪਣੀ ਪ੍ਰੋਬਲਮਸ ਆ, ਰਾਈਟ? ਤੇ ਲੋਕ ਚਾਹੁੰਦੇ ਆ ਕਿ ਇਹਨਾਂ ਦਾ ਸਮਾਧਾਨ ਕੀਤਾ ਜਾਏ। ਮੈਂ ਇੱਥੇ ਇੱਕ ਕੁਝ ਕਾਮਨ ਇਸ਼ੂਜ਼ ਦੇ ਬਾਰੇ ਡੈਫੀਨਿਟਲੀ ਗੱਲ ਕਰਨਾ ਚਾਹਾਂਗੀ, ਕਿਉਂਕਿ ਇੰਨੇ ਦਿਨਾਂ ਤੋਂ ਆਪਾਂ ਜਾ ਰਹੇ ਹਾਂ ਤੇ ਮੇਰੀ ਇੱਕ ਆਦਤ ਹੈ, I don't believe in giving lectures. ਮੇਰਾ ਇਹ ਹੁੰਦਾ ਕਿ ਲੋਕਾਂ ਨੂੰ ਮਿਲ ਕੇ ਉਹਨਾਂ ਨਾਲ ਡਿਸਕਸ ਕੀਤਾ ਜਾਏ ਕਿ ਕੀ ਇਸ਼ੂਜ਼ ਤੁਹਾਨੂੰ ਆ ਰਹੇ ਆ, ਤੇ ਲੋਕ ਸਿਰਫ ਆਪਣੀ ਇਸ਼ੂਜ਼ ਹੀ ਨਹੀਂ ਡਿਸਕਸ ਕਰ ਰਹੇ, ਰੈਮੇਡੀਜ਼ ਵੀ ਡਿਸਕਸ ਕਰ ਰਹੇ ਆ। ਮੈਂ ਐਗਜ਼ਾਮਪਲ ਦਿੰਦੀ ਹਾਂ ਕਿ ਪਿਛਲੇ ਕੁਝ ਦਿਨ ਪਹਿਲੇ ਮੈਂ ਗਈ, ਕੰਢੀ ਏਰੀਆ 'ਚ ਗਈ, ਉੱਥੇ ਲੋਕ ਨਾ ਮਾਈਨਿੰਗ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ, right? It's a very big issue there, ਕਿਉਂਕਿ ਅਸੀਂ ਵਾਪਸੀ 'ਚ ਵੀ ਦੇਖਿਆ ਸਾਰੀ ਰੋਡ ਤੇ ਟਿੱਪਰ ਹੀ ਖੜੇ ਹੋਏ ਸੀ। ਤੇ ਜਿੱਥੇ ਸਾਡੀ ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਬਈ ਮਾਈਨਿੰਗ ਜੋ ਹੈ ਉਹ ਕਾਫੀ ਹੱਦ ਤੱਕ ਬੰਦ ਕਰ ਦਿੱਤੀ ਗਈ ਹੈ, ਤਾਂ ਅਸੀਂ ਆਪਣੇ ਆਪ ਦੇਖ ਕੇ ਆਏ ਹਾਂ। ਇਨਵਾਇਰਨਮੈਂਟਲ ਇਸ਼ੂਜ਼, ਜਿੱਦਾਂ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ, ਇਨਵਾਇਰਨਮੈਂਟਲੀ ਬਹੁਤ ਹੀ ਬਿਊਟੀਫੁਲ ਪਲੇਸ ਹੈ, ਰਾਈਟ? ਲੇਕਿਨ ਇਨਵਾਇਰਨਮੈਂਟਲ ਇਸ਼ੂਜ਼ ਇਹਦੇ ਕਰਕੇ ਬਹੁਤ ਜ਼ਿਆਦਾ ਖੜੇ ਹੋ ਰਹੇ ਆ, ਵਾਟਰ ਲੈਵਲ ਥੱਲੇ ਜਾ ਰਿਹਾ। ਤੇ ਉੱਥੇ ਕਿਸੇ ਨੇ ਆ ਕੇ ਮੈਨੂੰ ਇਹ ਚੀਜ਼ ਕਹੀ, ਰੋਂਦੇ ਹੋਏ ਕਹੀ, with tears in the eyes, ਉਹਨਾਂ ਨੇ ਕਿਹਾ, "ਮੈਡਮ, ਸਾਡੇ ਘਰ ਪੀਣ ਲਈ ਪਾਣੀ ਨਹੀਂ ਹੈ, ਲੇਕਿਨ ਜੋ ਬਜਰੀ ਇੱਥੇ ਕੱਢੀ ਜਾਂਦੀ ਹੈ ਨਾ, ਉਹਨੂੰ ਪਾਣੀ ਨਾਲ ਧੋ ਕੇ ਲੈ ਕੇ ਜਾਇਆ ਜਾਂਦਾ।" ਠੀਕ ਹੈ? And I was completely unaware of this situation as
ਇਹ 2 ਸਾਲ ਤੋਂ ਹੀ ਹੋਇਆ ਕਿ ਪਹਿਲਾਂ ਵੀ ਸੀਗਾ?
ਮੈਂ ਇਸ ਸਿਚੁਏਸ਼ਨ ਇਹ ਹੁਣੀ, ਕਿਉਂਕਿ ਗਰਾਊਂਡ ਲੈਵਲ ਬਹੁਤ, ਵਾਟਰ ਬਹੁਤ ਘੱਟ ਹੋ ਗਿਆ ਇੱਥੇ, ਠੀਕ ਹੈ? So there needs to be there is a need of some schemes to preserve water, right? And see ਕਿ ਜੋ ਜਿੱਥੇ ਵਾਟਰ ਕੰਜ਼ੰਪਸ਼ਨ ਅਨਨੈਸੈਸਰੀ ਜਾ ਰਹੀ ਹੈ, ਉਹ ਚੀਜ਼ ਘੱਟ ਹੋਣੀ ਚਾਹੀਦੀ ਹੈ, ਠੀਕ ਹੈ? Then ਲੋਕਾਂ ਨੇ ਆ ਕੇ ਇੱਕ ਚੀਜ਼ ਇਹ ਕਹਿੰਦੇ, "ਮੈਡਮ, ਸਾਡਾ ਏਰੀਆ ਕੰਢੀ ਹੈ, ਠੀਕ ਹੈ? ਸਰਕਾਰਾਂ ਕਹਿੰਦੀਆਂ ਕਿ ਕੰਢੀ ਹੈ, ਪਹਾੜੀ ਏਰੀਆ ਹੈ, ਇੱਥੇ ਇੰਡਸਟਰੀ ਨਹੀਂ ਲੱਗ ਸਕਦੀ। ਪਰ ਕਹਿੰਦੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ, ਜੇ ਇੰਡਸਟਰੀ ਨਹੀਂ ਲੱਗ ਸਕਦੀ ਤਾਂ ਇੰਨੇ ਵੱਡੇ ਵੱਡੇ ਕ੍ਰਸ਼ਰ ਕਿੱਦਾਂ ਲੱਗ ਗਏ?"
Right? Then they came with the remedy as well. ਉਹ ਕਹਿੰਦੇ ਜੀ ਅਸੀਂ ਚਾਹੁੰਦੇ ਇੱਥੇ ਇੰਡਸਟਰੀ ਲੱਗੇ, ਤਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਇੱਥੇ ਐਗਰੋ ਇੰਡਸਟਰੀ ਬਹੁਤ ਆਰਾਮ ਨਾਲ ਲਾ ਸਕਦੇ ਹੋ। ਇੱਥੇ ਫਰੂਟਸ ਲਾਈਕ ਆਂਵਲਾ, ਰਾਈਟ, ਕਹਿੰਦੇ ਬਹੁਤ ਜ਼ਿਆਦਾ ਕੁਆਂਟੀਟੀ ਚ ਹੁੰਦਾ, ਫੂਡ ਪ੍ਰੋਸੈਸਿੰਗ ਇੰਡਸਟਰੀ ਤੁਸੀਂ ਇੱਥੇ ਲਾ ਲਓ, ਰਾਈਟ? ਤੇ ਫਿਰ ਅਸੀਂ ਕੱਲ ਹਰਿਆਣਾ ਸਾਈਡ ਤੇ ਗਏ, ਉੱਥੇ ਲੋਕ ਵਾਈਲਡ ਐਨੀਮਲਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ।
ਹਰਿਆਣਾ ਪਿੰਡ ਮੈਂ ਦੱਸਦਾ ਇੱਕ ਵਾਰੀ, ਹਾਂ, ਟਾਂਡੇ ਦੇ ਲਾਗੇ।
ਹਾਂਜੀ, ਯੈਸ। ਤੇ ਉੱਥੇ ਜਿਹੜਾ ਕੰਡੀ ਏਰੀਆ ਹੈ ਹਰਿਆਣੇ ਦਾ, ਉਸ ਪਾਸੇ ਅਸੀਂ ਗਏ, ਰਾਈਟ? ਤੇ ਉੱਥੇ ਲੋਕਾਂ ਨੇ ਕਿਹਾ, ਕਹਿੰਦੇ ਕਿ ਉੱਥੇ ਇੰਨੇ ਜ਼ਿਆਦਾ ਮਤਲਬ ਜਿੱਦਾਂ ਤੁਸੀਂ ਬਾਕੀ ਐਨੀਮਲਸ ਤਾਂ ਆਉਂਦੇ ਹੀ ਆ, ਜਿੱਦਾਂ ਜੰਗਲੀ ਸੂਅਰ ਹੋ ਗਏ ਤੇ ਮੰਕੀਜ਼ ਇੰਨੇ ਜ਼ਿਆਦਾ ਆਉਂਦੇ ਆ, ਕਹਿੰਦੇ ਕਿ ਮਤਲਬ ਉਹ ਤਾਂ ਘਰਾਂ ਦੇ ਵਿੱਚ ਵੜ ਕੇ ਫ੍ਰਿਜ ਖੋਲ ਕੇ ਸਾਡਾ ਸਮਾਨ ਕੱਢ ਕੇ ਲੈ ਜਾਂਦੇ, ਰਾਈਟ? ਤੇ ਬਹੁਤ ਲੱਗਦਾ ਬੜੀ ਮਤਲਬ ਸਮਾਈਲ ਕਰ ਸਕਦੇ ਹਾਂ ਅਸੀਂ, ਬਟ ਦੇ ਸੈਡ ਕਿ it's a big issue, ma'am, ਲੋਕ ਇੱਥੇ ਬਹੁਤ ਜ਼ਿਆਦਾ ਪਰੇਸ਼ਾਨ ਆ ਇਹਨਾਂ ਜੰਗਲੀ ਜਾਨਵਰਾਂ ਤੋਂ, ਠੀਕ ਹੈ? ਨਾ ਫਸਲ ਰਹਿੰਦੀ ਆ, ਨਾ ਲੋਕਾਂ ਦੀ ਲਾਈਫ ਈਜ਼ੀ ਹੈ, ਰਾਈਟ? ਬਾਕੀ ਤਾਂ ਜੰਗਲੀ ਜਾਨਵਰ ਉੱਥੇ ਆਈ ਜਾਂਦੇ, ਅਸੀਂ ਹਰ ਦੂਸਰੇ ਦਿਨ ਨਿਊਜ਼ 'ਚੋਂ ਸੁਣਦੇ ਆ ਕਿ ਕੋਈ ਨਾ ਕੋਈ ਮਤਲਬ ਇਸ ਤਰ੍ਹਾਂ ਦਾ ਐਨੀਮਲ ਉੱਥੇ ਆ ਗਿਆ, right?
ਯਾਨੀ ਤੁਹਾਡਾ Main ਇਰਾਦਾ ਹੈਗਾ ਐਗਰੋ ਇੰਡਸਟਰੀ ਇੱਥੇ ਲਿਆਉਣ ਦਾ
Agro industry, that's the need and ਮਤਲਬ ਲੋਕਾਂ ਦੀ ਡਿਮਾਂਡ ਵੀ ਹੈ।
ਐਂਡ ਜੌਬਸ ਵੀ ਵਧਣਗੀਆਂ ਇਹਦੇ ਨਾਲ।
ਜੌਬਸ, ਅਨਇੰਪਲੋਇਮੈਂਟ, ਠੀਕ ਹੈ? Then education system, ਮੇਰਾ ਆਪਣਾ ਬਹੁਤ ਬਹੁਤ ਜ਼ਿਆਦਾ, ਮੈਂ ਬੀਇੰਗ ਅ ਟੀਚਰ ਮੈਨੂੰ ਜੋ ਮੈਂ ਦੇਖਿਆ ਹੈ, ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਬਈ ਐਜੂਕੇਸ਼ਨ ਸਿਸਟਮ ਜੋ ਬਣਿਆ ਹੈ ਨਾ, ਉਹ ਰੋਟ ਲਰਨਿੰਗ ਜ਼ਿਆਦਾ ਹੈ, ਠੀਕ ਹੈ? ਬੱਚੇ ਨੂੰ ਇਸ ਤਰੀਕੇ ਨਾਲ ਤਿਆਰ ਕਰਨਾ ਚਾਹੀਦਾ ਹੈ ਕਿ ਉਹ ਚੀਜ਼ ਕਨਸੈਪਟ ਨੂੰ ਸਮਝ ਸਕੇ rather than just rote learning. ਤੇ ਉਹ ਐਜੂਕੇਸ਼ਨ ਸਿਸਟਮ 'ਚ ਥੋੜੇ ਥੋੜੇ ਜਿਹੇ ਚੇਂਜਸ ਜੇ ਪੋਸੀਬਲ ਹੋਇਆ, ਜੇ ਕਰ ਸਕੇ, ਤਾਂ ਉਹ ਡੈਫੀਨੇਟਲੀ ਚਾਹਾਂਗੀ ਕਿ ਉਹ ਹੋਏ। ਤੇ skill development along with education, ਕਿ ਬੱਚਾ ਜਦ ਤੱਕ ਸਕੂਲ ਤੋਂ ਪੜ੍ਹ ਕੇ ਬਾਹਰ ਆਏ, it's his choice now either to go for some professional education ਜਾਂ ਫਿਰ ਜੇ ਉਹ ਚਾਹੇ ਤਾਂ ਆਪਣਾ ਕੋਈ business, again increase in employment.
ਮੇਰਾ ਆਖਰੀ ਸਵਾਲ ਹੋਏਗਾ, ਕਾਂਗਰਸ ਦੇ ਲਈ ਮੇਨ ਕੰਪੀਟੀਸ਼ਨ ਕੌਣ ਹੈ ਜਿਹੜੀ ਰੂਲ ਕਰਦੀ ਆ ਰਹੀ ਹੈ ਇੱਥੇ, ਬੀਜੇਪੀ ਜਾਂ ਫਿਰ ਆਮ ਆਦਮੀ ਪਾਰਟੀ ਜਾਂ ਅਕਾਲੀ ਦਲ?
ਦੂਸਰਾ, ਕਿਉਂਕਿ 2 ਸਾਲ ਦਾ ਰਿਪੋਰਟ ਕਾਰਡ ਸਰਕਾਰ ਕਹਿ ਰਹੀ ਹੈ ਕਿ ਅਸੀਂ ਉਹ ਪੇਸ਼ ਕਰਕੇ ਲੋਕਾਂ ਤੋਂ ਵੋਟ ਮੰਗਾਂਗੇ ਕੰਮ ਦੇ ਆਧਾਰ ਤੇ, ਤੁਸੀਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੇ 2 ਸਾਲ ਦੇ ਰਿਪੋਰਟ ਕਾਰਡ ਨੂੰ ਕਿਵੇਂ ਅਸੈਸ ਕਰ ਰਹੇ ਹੋ?
ਦੇਖੋ, ਮੇਰੇ ਤੋਂ ਜ਼ਿਆਦਾ ਲੋਕ ਦੱਸ ਸਕਦੇ ਆ ਕਿ ਕੀ ਰਿਪੋਰਟ ਕਾਰਡ ਹੈ। ਉਹ ਕਹਿੰਦੇ ਜੀ ਅਸੀਂ ਫ੍ਰੀ ਬਿਜਲੀ ਦਿੱਤੀ, ਲੋਕ ਫ੍ਰੀ ਬਿਜਲੀ ਨਹੀਂ ਮੰਗ ਰਹੇ। ਉਹ ਕਹਿੰਦੇ ਸਾਨੂੰ ਰੋਜ਼ਗਾਰ ਚਾਹੀਦਾ, ਸਾਨੂੰ ਵਧੀਆ ਐਜੂਕੇਸ਼ਨ, ਸਾਨੂੰ ਵਧੀਆ ਹੈਲਥ ਸਿਸਟਮ ਚਾਹੀਦਾ, ਠੀਕ ਹੈ? ਉਹ ਕਹਿੰਦੇ ਸਾਨੂੰ ਫ੍ਰੀ ਨਹੀਂ ਚਾਹੀਦਾ, ਜੇ ਸਾਡੇ ਕੋਲ ਪੈਸੇ ਹੋਣ ਅਸੀਂ ਆਪ ਸਭ ਕੁਝ ਅਫੋਰਡ ਕਰ ਸਕਦੇ ਹਾਂ। ਤੇ ਉਹ ਗੱਲ ਕਰਦੇ ਆ ਉਹ ਚੰਨੀ ਜੀ ਦੇ ਟਾਈਮ ਤੇ ਜਦੋਂ ਉਹਨਾਂ ਨੇ ਸਬਸਿਡਾਈਜ਼ਡ ਰੇਟ ਤੇ ਬਿਜਲੀ ਕੀਤੀ ਸੀ and it was equal for all, everybody was happy. ਜੇ ਮੇਰੇ ਪੜੋਸੀਆਂ ਦਾ ਬਿੱਲ ਜ਼ੀਰੋ ਆ ਰਿਹਾ, ਮੇਰਾ ਜ਼ੀਰੋ ਨਹੀਂ ਆ ਰਿਹਾ, Right, this is what people want. ਉਹ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਫ੍ਰੀ ਚੀਜ਼ਾਂ ਮਿਲਣ। ਫ੍ਰੀ ਉਹ ਕਹਿੰਦੇ ਬੈਠ ਕੇ ਖਾ ਕੇ ਅਸੀਂ ਬਸ ਸੁਸਤੀ ਹੋ ਰਹੇ ਹਾਂ, ਲੇਜ਼ੀ ਹੋ ਰਹੇ ਹਾਂ, ਹੋਰ ਕੁਝ ਨਹੀਂ ਹੋ ਰਿਹਾ ਇਸ ਤੋਂ ਜ਼ਿਆਦਾ, ਠੀਕ ਹੈ। ਜੇ ਤੁਸੀਂ ਬੀਜੇਪੀ ਦੀ ਗੱਲ ਕਰੋ, ਜੋ ਉਹ ਕਹਿ ਰਹੇ ਹੈ ਜੀ ਅਸੀਂ ਕੀਤਾ, ਤਾਂ ਉਹਨਾਂ ਨੂੰ ਕਹੋ ਆਪਣੀ ਰਿਪੋਰਟ ਕਾਰਡ ਲੈ ਕੇ ਵਾਕਈ ਲੋਕਾਂ ਦੇ ਸਾਹਮਣੇ ਆਓ, ਕੰਮ ਗਿਣਾਓ ਕਿ ਤੁਸੀਂ ਪਿਛਲੇ 10 ਸਾਲਾਂ 'ਚ ਹੁਸ਼ਿਆਰਪੁਰ ਨੂੰ ਕੀ ਦੇਣਾ ਤੁਹਾਡੀ, ਕੀ ਕੀਤਾ ਤੁਸੀਂ ਹੁਸ਼ਿਆਰਪੁਰ ਦੇ ਲਈ। ਜੇ ਉਹਨਾਂ ਨੇ ਕੁਝ ਕੀਤਾ ਤੇ ਪਬਲਿਕ ਉਹਦਾ ਜਵਾਬ in the form of vote ਜ਼ਰੂਰ ਦੇ ਦੇਗੀ। ਜੇ ਨਹੀਂ ਕੀਤਾ ਤੇ ਤੁਹਾਡੇ ਸਾਹਮਣੇ ਰਿਜ਼ਲਟ ਤੁਹਾਡੇ ਸਾਹਮਣੇ ਵੀ ਆ ਜਾਏਗਾ। ਅਸੀਂ ਤਾਂ ਕਹਿੰਦੇ ਕਿ ਅਸੀਂ ਤਾਂ ਕੁਝ ਨਹੀਂ ਦੇਖਿਆ ਪਿਛਲੇ 10 ਸਾਲਾਂ 'ਚ।
ਚਲੋ, ਉਹ ਆਪਣੀ ਗੱਲ ਰੱਖ ਰਹੇ ਨੇ, ਤੁਸੀਂ ਆਪਣੀ ਗੱਲ ਰੱਖੀ ਹੈ, ਤੁਸੀਂ ਆਪਣਾ ਵਿਜ਼ਨ ਦੱਸਿਆ, ਬਾਕੀ ਪਾਰਟੀਆਂ ਆਪਣਾ ਵਿਜ਼ਨ ਦੱਸ ਰਹੀਆਂ ਨੇ, ਪਰ ਪਸੰਦ ਕਿਹਦਾ ਵਿਜ਼ਨ ਲੋਕਾਂ ਨੂੰ ਆਂਦਾ ਹੈ, ਇਹ 4 ਤਰੀਕ ਨੂੰ ਹੀ ਪਤਾ ਲੱਗੇਗਾ। ਤਾਂ ਤੱਕ ਦੇ ਲਈ ਮੈਮ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਮੈਨੂੰ, ਬਜ਼ਮ ਵਰਮਾ ਨੂੰ, ਤੇ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
Thank you so much.
ਤੇ ਤੁਸੀਂ ਦੇਖਦੇ ਰਹੋ Daily Post Punjab Haryana Himachal. ਇਸੇ ਤਰੀਕੇ ਨਾਲ ਅਸੀਂ ਕੈਂਡੀਡੇਟਸ ਕੋਲ ਜਾ ਜਾ ਕੇ ਉਹਨਾਂ ਦੇ ਆਖਿਰਕਾਰ ਕੀ ਵਿਜ਼ਨ ਹੈ ਤੇ ਲੋਕਾਂ ਨੂੰ ਕੀ ਉਮੀਦ ਹੈ ਉਹਨਾਂ ਤੋਂ, ਉਹ ਸਾਰਾ ਕੁਝ ਦੱਸਦੇ ਰਵਾਂਗੇ। ਧੰਨਵਾਦ।